ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਾਲੇ ਚਨੇ ਦੀ ਸਬਜ਼ੀ ਬਣਾਵਾਂਗੇ। ਆਪਾਂ ਕਾਲੇ ਚਨੇ ਧੋ ਕੇ ਸਾਫ਼ ਕਰਕੇ 8-10 ਘੰਟੇ ਪਹਿਲਾਂ ਭਿਉਂ ਦਿੱਤੇ ਸੀ। ਹੁਣ ਆਪਾਂ ਇਹਨਾਂ ਨੂੰ ਉਬਾਲਣੇ ਧਰ ਦਿੰਨੇ ਆ। ਆਪਾਂ ਪਾਣੀ ਇੰਨਾ ਕੁ ਪਾਉਣਾ ਵਾ ਜਿਹਦੇ ਵਿੱਚ ਚਨੇ ਆਪਣੇ ਡੁੱਬ ਜਾਣ। ਅੱਧਾ ਕੁ ਚਮਚ ਆਪਾਂ ਨਮਕ ਪਾ ਦਾਂਗੇ ਨਾਲ ਹੀ ਤੇ ਆਪਾਂ ਇਹਨਾਂ ਨੂੰ ਉਬਾਲਣੇ ਧਰ ਦਿੰਨੇ ਆ। ਆਲੂ ਆਪਾਂ ਪਹਿਲਾਂ ਉਬਾਲ ਕੇ ਰੱਖ ਲਏ ਸੀ, ਪਰ ਚਨਿਆਂ ਦੇ ਨਾਲ ਵੀ ਉਬਾਲ ਸਕਦੇ ਹਾਂ, ਪਰ ਮੈਂ ਪਹਿਲਾਂ ਉਬਾਲ ਲਏ ਸੀ ਕਿਉਂਕਿ ਨਾਸ਼ਤੇ ਦੇ ਵਿੱਚ ਆਲੂ ਦੇ ਪਰੌਂਠੇ ਬਣਾਏ ਸੀ, ਇਸ ਕਰਕੇ ਆਲੂ ਥੋੜ੍ਹੇ ਜਿਹੇ ਜ਼ਿਆਦਾ ਮੈਂ ਸਵੇਰੇ ਹੀ ਉਬਾਲ ਲਏ ਸੀ। ਤੇ ਆਪਾਂ ਲਸਣ, ਪਿਆਜ਼, ਹਰੀ ਮਿਰਚ ਇਹ ਆਪਾਂ ਪੀਸ ਲੈਂਦੇ ਹਾਂ ਮਸਾਲਾ ਬਣਾਉਣ ਵਾਸਤੇ। ਲਸਣ, ਪਿਆਜ਼, ਹਰੀ ਮਿਰਚ ਦਾ ਪੇਸਟ ਆਪਣਾ ਤਿਆਰ ਹੋ ਗਿਆ। ਆਪਣੇ ਚਨੇ ਵੀ ਉਬਲ ਗਏ ਆ। ਤੁਸੀਂ ਵੇਖ ਸਕਦੇ ਜੇ ਚਨੇ ਆਪਣੇ ਬਹੁਤ ਹੀ ਵਧੀਆ ਉਬਲ ਗਏ ਆ। ਹੁਣ ਆਪਾਂ ਥੋੜ੍ਹੇ ਜਿਹੇ ਚਨੇ ਮਿਕਸੀ ਦੇ ਜੱਗ 'ਚ ਪਾ ਕੇ ਤੇ ਇਹਨਾਂ ਦਾ ਵੀ ਪੇਸਟ ਬਣਾ ਲਾਂਗੇ ਥੋੜ੍ਹਾ ਜਿਹਾ। ਇਹਦੇ ਨਾਲ ਆਪਣੀ ਤਰੀ ਬਹੁਤ ਹੀ ਗਾੜ੍ਹੀ ਬਣਦੀ ਹੈ, ਸਵਾਦ ਬਣਦੀ ਆ। ਹੁਣ ਆਪਾਂ ਤੜਕਾ ਲਾਉਣ ਦੀ ਤਿਆਰੀ ਕਰਦੇ ਹਾਂ। ਆਪਾਂ ਆਪਣਾ ਤੇਲ ਪਾਵਾਂਗੇ ਸਰ੍ਹੋਂ ਦਾ, ਥੋੜ੍ਹੀ ਜਿਹੀ ਹਿੰਗ ਪਾਉਂਦੇ ਹਾਂ, ਅੱਧਾ ਕੁ ਚਮਚ ਆਪਾਂ ਸਾਬਤ ਜੀਰਾ ਪਾਵਾਂਗੇ। ਹੁਣ ਆਪਣਾ ਜਿਹੜਾ ਪੇਸਟ ਬਣਾਇਆ ਉਹ ਪਾ ਦੇਵਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ ਪੇਸਟ ਨੂੰ।
ਪੇਸਟ ਆਪਣਾ ਭੁੱਜ ਗਿਆ, ਹੁਣ ਆਪਾਂ ਹਰੀ ਮੇਥੀ ਪਾ ਦਿੰਨੇ ਆ, ਇਹਨੂੰ ਵੀ ਆਪਾਂ ਭੁੰਨ ਲਾਂਗੇ। ਹੁਣ ਮਸਾਲੇ ਪਾ ਦਿੰਨੇ ਆ। ਨਮਕ ਆਪਾਂ ਪਾਵਾਂਗੇ ਟੇਸਟ ਅਕੋਰਡਿੰਗ, ਕਿਉਂਕਿ ਥੋੜ੍ਹਾ ਜਿਹਾ ਆਪਾਂ ਚਨੇ ਉਬਾਲਣ ਲੱਗਿਆਂ ਵੀ ਨਮਕ ਪਾਇਆ ਸੀ। ਕੁੱਟੀ ਹੋਈ ਲਾਲ ਮਿਰਚ ਪਾਵਾਂਗੇ ਥੋੜ੍ਹੀ ਜਿਹੀ, ਹਰੀ ਮਿਰਚ ਆਪਣੀ ਜ਼ਿਆਦਾ ਤਿੱਖੀ ਨਹੀਂ ਹੁੰਦੀ। ਹਲਦੀ ਪਾਵਾਂਗੇ ਥੋੜ੍ਹੀ ਜਿਹੀ, ਧਨੀਆ ਪਾਊਡਰ, ਥੋੜ੍ਹਾ ਜਿਹਾ ਗਰਮ ਮਸਾਲਾ ਪਾਵਾਂਗੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਮਸਾਲੇ ਨੂੰ। ਮਸਾਲੇ ਆਪਣੇ ਭੁੱਜ ਗਏ ਆ, ਹੁਣ ਆਪਾਂ ਟਮਾਟਰ ਪਾ ਦਿੰਨੇ ਆ। ਟਮਾਟਰਾਂ ਨੂੰ ਵੀ ਚੰਗੀ ਤਰ੍ਹਾਂ ਭੁੰਨ ਲਾਂਗੇ। ਟਮਾਟਰ ਆਪਣੇ ਕੁਝ ਭੁੱਜ ਗਏ ਸੀ, ਥੋੜ੍ਹਾ ਜਿਹਾ ਆਪਾਂ ਪਾਣੀ ਪਾ ਦਿੰਨੇ ਆ। ਮਸਾਲੇ ਨੂੰ ਫੇਰ ਆਪਾਂ ਭੁੰਨਦੇ ਆ ਪਾਣੀ ਪਾ ਕੇ। ਪਾਣੀ ਆਪਾਂ ਚਨਿਆਂ ਵਾਲਾ ਹੀ ਪਾਇਆ, ਜਿਹਦੇ ਵਿੱਚ ਆਪਾਂ ਚਨੇ ਉਬਾਲੇ ਸੀ ਉਹ ਹੀ ਪਾਣੀ ਪਾਇਆ। ਇਹ ਜਿਹੜਾ ਆਪਾਂ ਪੇਸਟ ਬਣਾਇਆ ਸੀ ਚਨਿਆਂ ਦਾ, ਉਹ ਵੀ ਆਪਾਂ ਮਿਕਸ ਕਰ ਦਿੰਨੇ ਆ, ਮਿਕਸ ਕਰਕੇ ਵਿੱਚ ਪਾ ਦਾਂਗੇ। ਤੇ ਨਾਲ ਹੀ ਆਲੂ ਫੇਹ ਕੇ ਪਾ ਦਿੰਨੇ ਹੱਥਾਂ ਦੇ ਨਾਲ। ਮਸਾਲਾ ਆਪਣਾ ਭੁੱਜ ਗਿਆ, ਹੁਣ ਆਲੂ ਪਾ ਦਿੰਨੇ ਆ। ਆਲੂਆਂ ਨੂੰ ਚੰਗੀ ਤਰ੍ਹਾਂ ਮਸਾਲੇ 'ਚ ਮਿਕਸ ਕਰ ਲੈਂਦੇ ਆ। ਨਾਲ ਹੀ ਆਪਾਂ ਚਨੇ ਤੇ ਪਾਣੀ ਪਾ ਦਿੰਨੇ ਆ। ਤਰੀ ਆਪਾਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਬਣਾਵਾਂਗੇ, ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੋਏਗੀ। ਆਪਾਂ ਚਨਿਆਂ ਵਾਲਾ ਜਿਹੜਾ ਉਹ ਬਣਾਇਆ ਸੀ ਪੇਸਟ, ਉਹ ਵੀ ਪਾ ਦਿੱਤਾ।
ਹੁਣ ਸਬਜ਼ੀ ਨੂੰ ਰਿੰਨਣ ਵਾਸਤੇ ਰੱਖ ਦਿੰਨੇ ਆ। ਸਬਜ਼ੀ ਆਪਣੀ ਰਿੱਝਦੀ ਪਈ ਆ, ਕੁਝ ਚਿਰ ਆਪਾਂ ਰਿੰਨ ਲਈ ਆ, ਹਾਲੇ ਹੋਰ ਥੋੜ੍ਹੀ ਦੇਰ ਰਿੰਨਾਂਗੇ, ਕਿਉਂਕਿ ਇਹ ਜੋ ਸਭ ਚਨਿਆਂ ਦੇ ਵਿੱਚ ਅਤੇ ਆਲੂਆਂ ਦੇ ਵਿੱਚ ਚੰਗੀ ਤਰ੍ਹਾਂ ਜਿਹੜੀ ਤਰੀ ਆਪਣੀ ਮਿਕਸ ਨਾ ਹੋ ਜੇ ਨਾ ਚੰਗੀ ਤਰ੍ਹਾਂ, ਫਿਰ ਓਨਾ ਚਿਰ ਇਹ ਚੰਗੀ ਤਰ੍ਹਾਂ ਸਵਾਦ ਨਹੀਂ ਬਣਦੀ। ਸਬਜ਼ੀ ਆਪਣੀ ਬਣ ਗਈ ਆ। ਹੁਣ ਆਪਾਂ ਹਰਾ ਧਨੀਆ ਪਾ ਦਿੰਨੇ ਆ। ਤੁਸੀਂ ਵੀ ਇਸ ਤਰੀਕੇ ਨਾਲ ਬਣਾਇਓ, ਬਹੁਤ ਹੀ ਸਵਾਦ ਬਣਦੀ ਸਬਜ਼ੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ।